ਮੁੱਖ ਮੰਤਰੀ ਤੋਂ ਟਾਈਮ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਐਸਕੇਐਮ ਦੀ ਮੀਟਿੰਗ ਹੁੰਦੀ ਹੈ, ਤਾਂ ਮੀਟਿੰਗ ਦੌਰਾਨ ਆਪਸ ਦੇ ਵਿੱਚ ਕਾਫੀ ਤਲਖੀ ਹੋ ਜਾਂਦੀ ਹੈ। ਤਲਖੀ ਤੋਂ ਬਾਅਦ ਮੁੱਖ ਮੰਤਰੀ ਮੀਟਿੰਗ ਨੂੰ ਛੱਡ ਕੇ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਘਰਾਂ ਦੇ ਉੱਤੇ ਰੇਡ ਵੱਜਣ ਲੱਗ ਜਾਂਦੀ ਹੈ। ਤਾਂ ਪੰਜਾਬ ਦੇ ਕਿਸਾਨ ਜਿਹੜੇ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਦੂਜੇ ਥਾਂ ਤੇ ਵੀ ਕਿਸਾਨਾਂ ਦੇ ਘਰ ਰੇਡਾਂ ਕੀਤੀਆਂ ਜਾਂਦੀਆਂ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਹਰਜਿੰਦਰ ਸਿੰਘ ਦੀਪ ਸਿੰਘ ਵਾਲੇ ਦਾ ਕੀ ਕਹਿਣਾ, ਆਓ ਤੁਸੀਂ ਵੀ ਸੁਣੋ।
ਕੈਮਰਾ ਨਹੀਂ ਜਾ ਰਿਹਾ ਤੁਹਾਡੇ ਵੱਲ।
ਦੇਖੋ, ਸਾਨੂੰ ਅਫਸੋਸ ਹੈ ਭਈ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ ਚ ਆ ਕੇ ਇਹ ਕਹਿ ਜੇ ਜਾਓ ਕਰ ਲਓ ਫਿਰ ਤੁਸੀਂ 5 ਤਰੀਕ ਨੂੰ, ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ ਸੀਐਮ ਸਾਹਿਬ ਨੇ ਖੇਤੀਬਾੜੀ ਮੰਤਰੀ
ਹਾਂ, ਕਹਿ ਦਿੱਤਾ ਜਾਓ 5 ਤਰੀਕ ਨੂੰ ਕਰ ਲਓ।
ਨਹੀਂ, ਜਿਹੜੀਆਂ ਮੰਗਾਂ ਨੇ ਹੁਣ ਉਹ ਵੀ ਨਹੀਂ ਮੈਂ ਮੰਨਦਾ।
ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ, ਉਹ ਵੀ ਛੱਡੀਆਂ।
ਸਤਿਕਾਰਯੋਗ ਪੰਜਾਬ ਦੇ ਜੁਝਾਰੂ ਲੋਕੋ, ਜਿਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ, ਖਾਸ ਕਰਕੇ ਭਗਵੰਤ ਮਾਨ ਨੇ ਅਮਿਤ ਸ਼ਾਹ ਦੀ ਚੁੱਕ ਚ ਆ ਕੇ, ਕਿਉਂਕਿ ਭਾਜਪਾ ਦੀ ਇਹ ਬੀ ਟੀਮ ਆ ਪੰਜਾਬ ਦੇ ਵਿੱਚ, ਪੰਜਾਬ ਦੀ ਕਿਸਾਨ ਲਹਿਰ ਨੂੰ ਥਾਪੀ ਮਾਰੀ ਹੈ, ਚੁਣੌਤੀ ਦਿੱਤੀ ਆ। ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੁਲਿਸ ਦੀਆਂ ਧਾੜਾਂ ਰਾਤ ਨੂੰ 12 ਵਜੇ ਕਿਸਾਨ ਆਗੂਆਂ ਦੇ ਘਰਾਂ 'ਚ ਪਹੁੰਚੀਆਂ ਨੇ ਗ੍ਰਿਫਤਾਰ ਕਰਨ ਲਈ, ਸਮੂਹ ਪੰਜਾਬ ਦੇ ਜੁਝਾਰੂ ਲੋਕਾਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ, ਭੈਣਾਂ ਨੂੰ, ਸਾਰੇ ਜਿੰਨੇ ਵੀ ਇਨਸਾਫ ਪਸੰਦ ਲੋਕ, ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ। ਔਰ ਅਸੀਂ ਪੰਜਾਬ ਸਰਕਾਰ ਦੀ ਇਸ ਚੁਣੌਤੀ ਨੂੰ ਸਵੀਕਾਰ ਕਰਦੇ ਹਾਂ। ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਨੂੰ ਇਹ ਸੱਤਾ ਦਾ ਨਸ਼ਾ ਚੜ੍ਹਿਆ ਹੋਇਆ, ਇਹ ਪਹਿਲਾਂ ਕਈਆਂ ਨੂੰ ਚੜ੍ਹਿਆ ਸੀ ਤੇ ਕਈਆਂ ਦਾ ਪੰਜਾਬ ਦੇ ਲੋਕਾਂ ਨੇ ਜਿਹੜਾ ਹੈਗਾ ਉਹ ਲਾਹਿਆ ਹੈਗਾ। ਤੇ ਪੰਜਾਬ ਦੇ ਸਮੂਹ ਸਾਡੀ ਅਸੀਂ ਕਿਸਾਨ ਜਥੇਬੰਦੀਆਂ ਦੇ ਕਾਰਕੁਨਾਂ ਨੂੰ, ਵਰਕਰਾਂ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੀਆਂ ਥਾਵਾਂ ਤੇ ਰੇਡਾਂ ਹੋਈਆਂ, ਬਹੁਤ ਸਾਰੇ ਆਪਣੇ ਆਗੂ ਗ੍ਰਿਫਤਾਰ ਹੋ ਗਏ ਆ। ਜਿਹੜੇ ਗ੍ਰਿਫਤਾਰ ਨਹੀਂ ਹੋਏਗੇ, ਉਹਨਾਂ ਨੂੰ ਇੱਧਰ ਉੱਧਰ ਹੋਣ ਦੀ ਜ਼ਰੂਰਤ ਨਹੀਂ ਗੀ। ਦਿਨ ਚੜ੍ਹ ਗਿਆ ਹੈਗਾ, ਲੋਕਾਂ 'ਚ ਜਾਓ। ਜੇ ਧਰਨੇ ਦੀ ਤਿਆਰੀ ਕਰਦੇ ਫੜੇ ਜਾਂਦੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਆਪਣੇ ਵਾਸਤੇ ਜੇਲ੍ਹਾਂ ਜਾਂ ਥਾਣੇ ਪਰਚੇ ਕੋਈ ਨਵੀਂ ਗੱਲ ਨਹੀਂ ਹੈ। ਕੱਲ੍ਹ ਦੀ ਜ਼ੋਰਦਾਰ ਤਰੀਕੇ ਨਾਲ ਤਿਆਰੀ ਕਰੋ ਤੇ ਪੰਜਾਬ ਦੇ ਸਾਰੇ ਪਿੰਡਾਂ 'ਚੋਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਚੰਡੀਗੜ੍ਹ ਵਾਲੇ ਪਾਸੇ ਜਿਹੜਾ ਹੈਗਾ ਉਹ ਕੂਚ ਕਰੋ। ਇਹ ਸਾਰੇ ਪੰਜਾਬ ਦੇ ਕਿਸਾਨ ਆਗੂਆਂ ਨੂੰ, ਕਾਰਕੁਨਾਂ ਨੂੰ ਜਿਹੜੀ ਸਾਡੀ ਬੇਨਤੀ ਆ ਕਿ ਇੱਧਰ ਉੱਧਰ ਹੋਣ ਦੀ ਜ਼ਰੂਰਤ ਨਹੀਂ, ਆਪੋ ਆਪਣੇ ਪਿੰਡਾਂ 'ਚ ਜ਼ੋਰਦਾਰ ਤਰੀਕੇ ਨਾਲ ਤਿਆਰੀ ਕਰੋ। ਜਿੱਥੇ ਵੀ ਪੁਲਿਸ ਆਉਂਦੀ ਹੈਗੀ ਆ, ਉਹਦਾ ਡਟਵਾਂ ਵਿਰੋਧ ਕਰਨ ਦੀ ਜਿਹੜੀ ਹੈਗੀ ਆ ਉਹ ਵਿਰੋਧ ਕਰੋ। ਜੇ ਕਿਤੇ ਤਿਆਰੀ ਕਰਦੇ ਫੜੇ ਜਾਂਦੇ ਤਾਂ ਕੋਈ ਗੱਲ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਕੱਲ੍ਹ ਦੇ ਚੰਡੀਗੜ੍ਹ ਮੋਰਚੇ ਵਾਸਤੇ ਜਿਹੜੀ ਹੈਗੀ ਆ ਜ਼ੋਰਦਾਰ ਤਿਆਰੀ ਕਰੋ ਤੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰ, ਟਰਾਲੀਆਂ ਤੇ ਹੋਰ ਵਹੀਕਲ ਲੈ ਕੇ ਚੰਡੀਗੜ੍ਹ ਵੱਲ ਜਿਹੜੀ ਹੈਗੀ ਆ ਉਹ ਕੂਚ ਕਰੋ।